ਵੀ ਇਹਨਾਂ ਨੇ ਸਿੱਧਸਰ ਸਾਹਿਬ ਦਾ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਦਬਾਤਾ, ਉਹਦੇ ਹੱਕ 'ਚ ਫੈਸਲਾ ਕਰਾਤਾ। ਇਹ ਸੰਨ ਅਠਾਹਠ ਦਾ ਕੇਸ ਚੱਲਦਾ, ਮੈਨੂੰ ਇਹ ਪਤਾ ਵੀ ਨਹੀਂ ਸੀ ਵੀ ਕੇਸ ਚੱਲਦਾ ਇੱਥੇ। ਜਦੋਂ ਅੱਗੇ ਰੌਲਾ ਪਿਆ, ਪ੍ਰਬੰਧਕ ਕਮੇਟੀ ਨੇ ਇਹਨਾਂ ਦੇ ਸਿਉੜੇ ਵਾਲੀ ਨੇ ਸ਼੍ਰੋਮਣੀ ਕਮੇਟੀ ਨੂੰ ਦੇਤਾ ਸੀ, ਤੁਹਾਡਾ ਗੁਰੂ ਘਰ ਸੰਭਾਲਤਾ ਸੀ। ਉੱਥੇ ਬਾਅਦ ਰੌਲਾ ਪੈ ਗਿਆ। ਸਾਡਾ ਮੈਨੇਜਰ ਤੇ ਗਰੇਵਾਲ, ਉਹਨੇ ਕਿਤੇ ਉੱਥੇ ਤੁਹਾਡੇ ਬਾਬਾ ਸ਼ੀਆਂ ਸਿੰਘ ਜੀ ਦੀ ਸਮਾਧ ਸੀ ਜਿਹੜੀ ਸਤਿਕਾਰਯੋਗ ਦੀ, ਉਹ ਢਾਹ ਤੀ ਤੇ ਤੁਹਾਡਾ ਰੌਲਾ ਪੈ ਗਿਆ। ਉੱਥੇ ਦਸ ਪੰਦਰਾਂ ਹਜ਼ਾਰ ਬੰਦਾ ਆ ਗਿਆ ਤੇ ਮੈਂ ਉੱਥੇ ਸਪੈਸ਼ਲੀ ਗਿਆ, ਉਸ ਇਕੱਠ 'ਚ ਗਿਆ। ਮੈਨੂੰ ਡੀਐਸਪੀ ਵੀ ਸੀ ਵਿਚਾਰਾ, ਅੱਜ ਮੇਰੇ ਨਾਂ ਨਹੀਂ ਜਾਓਗਾ, ਤੁਸੀਂ ਨਾ ਜਾਓ, ਲੋਕ ਜਜ਼ਬਾਤੀ ਹੋਏ ਨੇ। ਬਿਲਕੁਲ ਮੈਂ ਵਿੱਚ ਗਿਆ, ਸਾਰਿਆਂ ਨੂੰ ਦੱਸਿਆ, ਭਰਾਵੋ ਮੇਰਾ ਕੋਈ ਇਹਦੇ ਵਿੱਚ ਹੱਥ ਨਹੀਂ, ਨਾ ਮੈਨੂੰ ਪਤਾ ਹੈ ਕਿਹਨੇ ਕੀਤਾ ਕੀ ਕੀਤਾ, ਨਾ ਮੈਨੂੰ ਇਸ ਗੱਲ ਦਾ, ਮੈਨੂੰ ਅੱਜ ਪਤਾ ਲੱਗਿਆ ਮੈਂ ਇੱਥੇ ਆਇਆ। ਵੀ ਤੁਸੀਂ ਦੱਸੋ ਚਾਹੁੰਦੇ ਕਿ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਤੀ ਡੀਐਸਪੀ ਨੇ, ਉਹ ਕਹਿੰਦੇ ਵੀ ਅਸੀਂ ਸਾਂਭਣਾ। ਮੈਂ ਕਿਹਾ ਵੀ ਸਾਂਭ ਲਓ ਤੁਸੀਂ, ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਉਹਨਾਂ ਨੂੰ ਸੰਭਾਲ ਕੇ ਆ ਗਿਆ। ਅੱਜ ਜਿਹੜੀਆਂ ਗੱਲਾਂ ਚੱਲਦੀਆਂ ਨੇ, ਇਹ ਕਟਾਣਾ ਸਾਹਿਬ ਨਾਲ ਕੋਈ ਕੇਸ ਚੱਲਦਾ ਇਹਨਾਂ ਦਾ, ਗੁਰਦੁਆਰਾ ਸਾਹਿਬ ਮੇਰੇ ਹਲਕੇ ਵਿੱਚ ਨਹੀਂ ਕਟਾਣਾ ਸਾਹਿਬ, ਉਹ ਖੰਨੇ ਹਲਕੇ 'ਚ ਪੈਂਦਾ। ਤੇ ਇਸ ਕਰਕੇ ਮੈਨੇਜਰ ਨੂੰ ਵੀ ਅਸੀਂ ਕਈ ਵਾਰ ਕਿਹਾ ਵੀ ਤੂੰ ਛੱਡ, ਉਹ ਕਹਿੰਦਾ ਮੇਰੀ ਮਜਬੂਰੀ ਆ ਜੀ, ਅਦਾਲਤ ਨਹੀਂ ਖੜਾ ਛੱਡਦੀ ਮੇਰੀ। ਉਹ ਵਾਰੰਟ ਦੇ ਦਿੰਦੇ ਨੇ, ਕਬਜ਼ਾ ਵਾਰੰਟ, ਮੈਨੂੰ ਜਾਣਾ ਪੈਂਦਾ, ਮਹਿਕਮੇ ਨੂੰ ਵੀ ਜਾਣਾ ਪੈਂਦਾ ਉੱਥੇ। ਤੇ ਮੈਂ ਇਹ ਬੇਨਤੀ ਕਰਦਾ ਮੇਰੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ, ਗਿੱਲ ਭਾਈਚਾਰੇ ਨੂੰ, ਵੀ ਤੁਸੀਂ ਲੋਕਲ ਕਮੇਟੀ ਬਣਾ ਲਓ। ਉੱਥੇ ਲੋਕਲ ਕਮੇਟੀ ਪੰਜ ਮੈਂਬਰੀ ਬਣ ਜਾਊ, ਜਿਹੜੇ ਮਰਜ਼ੀ ਤੁਸੀਂ ਮੈਂਬਰ ਦੇ ਦਿਓ, ਅਸੀਂ ਸਿਫਾਰਸ਼ ਕਰਕੇ ਭੇਜ ਦਾਂਗੇ, ਉਹ ਤੁਹਾਡਾ ਪ੍ਰਬੰਧ ਚਲਾਉਣਗੇ। ਗੁਰੂ ਘਰ ਦੀ ਗੋਲਕ ਚੋਂ ਦਸ ਪਰਸੈਂਟ ਲੈ ਜਾਣਗੇ, ਉਹ ਜ਼ਮੀਨ ਚੋਂ ਦਸ ਪਰਸੈਂਟ ਲੈ ਜਾਣਗੇ, ਬਾਕੀ ਤੁਸੀਂ ਪ੍ਰਬੰਧ ਕਰਨਾ, ਸਾਰਾ ਕੁਝ ਤੁਸੀਂ ਚਲਾਉਣਾ, ਜੋ ਮਰਜ਼ੀ ਉੱਥੇ ਕਰੋ। ਜਿਹੜੀ ਵੀ ਕੋਈ ਗੱਲ ਹੋਊ ਮਨਜ਼ੂਰੀ ਦੀ, ਕੋਈ ਵੱਡਾ ਕੰਮ ਕਰਨਾ ਹੋਇਆ ਤੁਸੀਂ ਦਸ ਵੀਹ ਲੱਖ ਦਾ, ਉਹ ਦੱਸ ਦਿਓ। ਬਾਕੀ ਸ਼੍ਰੋਮਣੀ ਕਮੇਟੀ ਦੇ ਜੇ ਸਤਾਸੀ ਸੈਕਸ਼ਨ ਵੀ ਆ ਗਿਆ, ਜੱਲਾ ਸਾਹਿਬ ਨੇ ਬੜਾ ਵਧੀਆ ਸੁਝਾਅ ਦਿੱਤਾ ਸੀ ਵੀ ਉੱਥੇ ਸਰਾਏ ਵੀ ਬਣ ਸਕਦੀ ਆ, ਉੱਥੇ ਗੱਡੀਆਂ ਵੀ ਦਿੱਤੀਆਂ ਜਾ ਸਕਦੀਆਂ ਨੇ ਸ਼੍ਰੋਮਣੀ ਕਮੇਟੀ ਵੱਲੋਂ ਬੱਚਿਆਂ ਨੂੰ ਲਿਜਾਣ ਵਾਸਤੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਤਾਂ ਕਾਰਜ ਹੀ ਵਿੱਦਿਆ ਦੇ ਜਾਂ ਧਰਮ ਪ੍ਰਚਾਰ ਦੇ ਕੰਮ ਨੇ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹ ਕੋਰਟ ਦਾ ਮਸਲਾ ਹੈ, ਕੋਰਟ 'ਚ ਪਰ ਆਪਾਂ ਕੁਝ ਕਰ ਨਹੀਂ ਸਕਦੇ ਇਸ ਮਸਲੇ 'ਚ, ਤੇ ਮੈਂ ਕਦੇ ਉਹਨਾਂ ਕੋਲ ਦਖਲ ਨਹੀਂ ਦਿੱਤਾ ਤੁਹਾਡੇ ਜਾ ਕੇ। ਮੈਂ ਇਹੀ ਬੇਨਤੀ ਕਰਦਾ, ਮੈਂ ਤਾਂ ਇਹ ਚੁੱਪ ਸੀਗਾ ਇਸ ਗੱਲ ਤੋਂ। ਅਸੀਂ ਪ੍ਰਧਾਨ ਜੀ ਨੂੰ ਵੀ ਦੋ ਵਾਰ ਮਿਲਿਆ, ਮਨਜੀਤ ਸਿੰਘ ਬੈਠਾ ਮੇਰੇ ਕੋਲ, ਪ੍ਰਧਾਨ ਜੀ ਨੂੰ ਵੀ ਅਸੀਂ ਬੇਨਤੀ ਕਰੀ ਆ ਵੀ ਇਹ ਮਸਲੇ ਦਾ ਹੱਲ ਕੱਢੋ। ਤੇ ਹੁਣ ਵੀ ਅਸੀਂ ਜੱਲਾ ਸਾਹਿਬ ਨੂੰ ਵੀ ਨਾਲ ਲੈ ਜਾਵਾਂਗੇ, ਅਸੀਂ ਤਿੰਨੇ ਜਾ ਕੇ ਇੱਕ ਦੋ ਦਿਨਾਂ 'ਚ ਪ੍ਰਧਾਨ ਜੀ ਨੂੰ ਮਿਲਣਾ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡੇ ਮਸਲੇ ਦਾ ਹੱਲ ਕਰੋ। ਗਿੱਲ ਭਾਈਚਾਰਾ ਸਾਡਾ ਭਾਈਚਾਰਾ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਜਿਹੜੇ ਬਾਹਰੋਂ ਲੋਕ ਆ ਕੇ ਇੱਥੇ ਆ ਗੁਰਜੀਵਨ ਵਰਗੇ ਇੱਥੇ ਤੁਰੇ ਫਿਰਦੇ ਨੇ, ਆ ਕੇ ਉਂਗਲੀਆਂ ਲਾਉਂਦੇ ਨੇ, ਉਕਸਾਉਂਦੇ ਨੇ, ਇਹਨਾਂ ਦੇ ਮਗਰ ਨਾ ਲੱਗੋ। ਬਾਹਰਲੇ ਲੋਕ ਨੇ, ਆਪਣੇ ਲੋਕ ਬਥੇਰੇ ਹੈਗੇ, ਭਾਈਚਾਰਾ ਆਪਣਾ ਇੱਥੇ ਦਾ ਪਹਿਲਾਂ ਵੀ ਹਲਕੇ 'ਚ ਆਪਣੇ ਇਹੀ ਇਤਰਾਜ਼ ਹੁੰਦਾ ਰਿਹਾ ਬਾਹਰਲੇ।